ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਨੂੰ ਹੈਰਾਨਗੀ ਤਾਂ ਹੋ ਜਾਣੀ ਹੈ, ਪਰ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਸਭ ਤੋਂ ਪਹਿਲਾਂ ਸਵਾਲ ਉੱਠਦਾ ਹੈ ਉਹਨਾਂ ਵੱਡੇ ਅਧਿਕਾਰੀਆਂ ਨੇ ਜਿਨ੍ਹਾਂ ਦੀ ਸੁਰੱਖਿਆ ਦੇ ਹੇਠਾਂ ਪੂਰਾ ਲੁਧਿਆਣੇ ਦਾ ਹਲਕਾ ਜ਼ਿਲ੍ਹਾ ਰਹਿੰਦਾ ਹੈ। ਦਰਅਸਲ ਇਹ ਤਸਵੀਰਾਂ ਲੁਧਿਆਣਾ ਦੇ ਕਚਹਿਰੀ ਕੰਪਲੈਕਸ ਦੀਆਂ ਨੇ। ਹਜੇ ਕੁਝ ਸਮਾਂ ਪਹਿਲਾਂ ਹੀ ਬੰਬ ਬਲਾਸਟ ਹੋ ਕੇ ਹਟਿਆ ਸੀ ਕਿ ਹੁਣ ਆਹ ਤਸਵੀਰਾਂ ਤੁਸੀਂ ਦੇਖ ਲਵੋ ਕਿ ਕਿਸ ਤਰ੍ਹਾਂ ਕੁਝ ਨਵੇਂ ਖਤਰੇ ਨੂੰ ਅੰਦੇਸ਼ਾ ਦੇ ਰਹੀਆਂ ਨੇ। ਦਰਅਸਲ ਸੁੱਕੇ ਪੱਤਿਆਂ ਨਾਲ ਭਰਿਆ ਕਚਹਿਰੀ ਦਾ ਕੰਪਲੈਕਸ ਤੇ ਅੱਗੇ ਪਿੱਛੇ ਡੀਸੀ ਸਾਹਿਬ ਤੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਨੇ, ਪਰ ਕਿਤੇ ਨਾ ਕਿਤੇ ਆਹ ਤਸਵੀਰਾਂ ਨੇ ਜਿਹੜੀਆਂ ਇਹ ਦਰਸਾਉਂਦੀਆਂ ਪਈਆਂ ਨੇ, ਜੇਕਰ ਕਿਤੇ ਇੱਥੇ ਕੋਈ ਵੀ ਅਜਿਹੀ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਅੱਗ ਲੱਗ ਜਾਂਦੀ ਹੈ ਤਾਂ ਇਹ ਸੁੱਕੇ ਪੱਤਿਆਂ ਦਾ ਜੋ ਭੰਡਾਰ ਲੱਗਿਆ ਹੋਇਆ ਇਹ ਕਿਸ ਤਰ੍ਹਾਂ ਵਿਸ਼ਾਲ ਰੂਪ ਧਾਰਨ ਕਰ ਸਕਦਾ ਹੈ। ਜਦੋਂ ਇਸ ਬਾਬਤ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਤੁਸੀਂ ਵੀ ਸੁਣ ਲਵੋ ਕਿ ਲੋਕਾਂ ਦਾ ਕੀ ਕਹਿਣਾ ਹੈ।
ਦੇਖੋ ਜੀ, ਬਹੁਤ ਅੱਛਾ ਲੱਗਾ ਸਾਨੂੰ ਇੱਥੋਂ ਲੰਘੇ ਜਦੋਂ ਅਸੀਂ, ਤੁਸੀਂ ਦੇਖ ਰਹੇ ਹੋ ਪਿੱਛੇ ਸਾਫ਼ ਸਫਾਈ ਇੰਨੀ ਵਧੀਆ ਕੀਤੀ ਹੋਈ ਹੈ। ਮੈਂ ਕਹਿੰਦਾ ਸ਼ਾਇਦ ਸਾਨੂੰ ਸ਼ਰਮ ਆਉਂਦੀ ਹੈ ਆਪਣੇ ਪ੍ਰਸ਼ਾਸਨ 'ਤੇ। ਮੈਂ ਤਾਂ ਪਹਿਲਾਂ ਹੀ ਕਹਿੰਦਾ ਆ ਰਿਹਾ ਕਿ ਨੌ ਤੋਂ ਪੰਜ ਜਿਹੜੀਆਂ ਡਿਊਟੀਆਂ ਸਾਡੀਆਂ, ਅਗਰ ਸਾਡੀ Aam Aadmi Party ਦੀ ਸਰਕਾਰ ਵੀ ਆਈ ਹੈ ਤਾਂ ਨੌ ਤੋਂ ਪੰਜ ਦੀ ਜਿਹੜੀਆਂ ਸਾਡੇ ਸਰਕਾਰੀ ਬੰਦੇ ਡਿਊਟੀਆਂ 'ਤੇ ਬੈਠੇ ਨੇ, ਪਹਿਲਾਂ ਇਹਨਾਂ ਨੂੰ ਸਹੀ ਕਰਨਾ ਸ਼ੁਰੂ ਕਰੀਏ ਤਾਂ ਸਮਾਜ ਆਪਣੇ ਆਪ ਸੁਧਰਨਾ ਸ਼ੁਰੂ ਹੋ ਜਾਏਗਾ। ਫਸਟ ਮੈਂ ਆਪਣੇ ਤੋਂ ਸ਼ੁਰੂ ਕਰਦਾ, ਕਿਉਂਕਿ ਮੈਨੂੰ ਹੁਣ ਆਹ ਦਿਖਿਆ ਤਾਂ ਮੈਂ ਤੁਹਾਡਾ ਕੈਮਰਾ ਦੇਖ ਲਿਆ, ਮੈਂ ਤੁਹਾਡੇ ਮੂਹਰੇ ਖੜ੍ਹਾ ਹੋ ਗਿਆ ਆ ਕੇ, ਕਿਉਂਕਿ ਮੈਨੂੰ ਜ਼ਰੂਰਤ ਹੈ ਇਸ ਚੀਜ਼ ਨੂੰ ਠੀਕ ਕਰਾਉਣ ਦੀ। ਕਿਉਂਕਿ ਗੱਲ ਇਹ ਹੈ ਕਿ ਸਾਨੂੰ ਸ਼ੁਰੂ ਤੋਂ ਪੜ੍ਹਾਇਆ ਜਾਂਦਾ ਹੈ ਕਿ ਸੱਚ ਬੋਲੋ, ਸੱਚ ਦਾ ਪਹਿਰਾ ਦੇਣਾ ਜ਼ਰੂਰੀ ਹੈ ਨਾ। ਅੱਜ ਅਸੀਂ ਨਾਅਰੇ ਲਾਉਂਦੇ ਹਾਂ ਸੋਚ 'ਤੇ, ਸੋਚ 'ਤੇ ਹੈ ਨਾ, ਅਸੀਂ ਪਹਿਰਾ ਦੇਵਾਂਗੇ ਠੋਕ ਕੇ, ਕਿਸੇ ਦੀ ਵੀ ਸੋਚ ਦੇ ਉੱਤੇ ਪਹਿਰਾ ਠੋਕ ਕੇ ਦੇਣਾ ਸ਼ੁਰੂ ਕਰ ਦਿੰਦੇ ਹਾਂ। ਅਤੇ ਇੱਥੇ ਕੌਣ ਦਊਗਾ ਆ ਕੇ ਪਹਿਰਾ? ਮੈਂ ਕਹਿੰਦਾ ਆ ਕੇ ਦੇਖੋ ਇੱਥੇ ਕੀ ਹੋ ਰਿਹਾ।
ਲੋਕੀ ਡੀਸੀ ਸਾਹਿਬ ਦੇ ਆਉਂਦੇ, ਕੰਪਲੇਂਟਾਂ ਲੈ ਕੇ ਆਉਂਦੇ ਆ, ਤੇ ਤੁਸੀਂ ਡੀਸੀ ਸਾਹਿਬ ਹੀ ਇਹੋ ਜਿਹੀ ਹਰਕਤ ਦੇਖ ਨਹੀਂ ਰਹੇ।
ਦੇਖੋ ਗੱਲ ਇੱਦਾਂ ਜੀ, ਉਹ ਬਹੁਤ ਵਿਚਾਰੇ ਬਿਜੀ ਬੰਦੇ ਨੇ, ਬਿਜੀ ਹੋਣ ਦੇ ਨਾਤੇ ਉਹਨਾਂ ਦੇ ਕੋਲ ਮਤਲਬ ਇੱਧਰ ਉੱਧਰ ਦੀਆਂ ਚੀਜ਼ਾਂ ਦੇਖਣ ਦਾ ਧਿਆਨ ਨਹੀਂ ਹੈਗਾ। ਪਰ ਸਾਡਾ ਪ੍ਰਸ਼ਾਸਨ ਜਿਹੜਾ ਆ ਉਹ ਤਾਂ ਡਿਪਾਰਟਮੈਂਟ ਨੂੰ, ਜਿਵੇਂ ਹੁਣ ਡੀਸੀ ਸਾਹਿਬ ਬੈਠੇ ਨੇ, ਉਹਨਾਂ ਨੇ ਤਾਂ ਡਿਪਾਰਟਮੈਂਟ ਨੂੰ ਹੀ ਕਹਿਣਾ। ਸਾਨੂੰ ਹੁਣ ਡਿਪਾਰਟਮੈਂਟ ਕਹਿਣ ਦੇ ਵਿੱਚ ਵੀ ਸਾਨੂੰ ਦਿੱਕਤ ਪੇਸ਼ ਪੇਸ਼ ਹੋਣੀ ਸ਼ੁਰੂ ਹੋ ਗਈ ਹੈ ਕਿ ਜੇ ਸਾਡੇ ਡਿਪਾਰਟਮੈਂਟ ਕੰਮ ਨਹੀਂ ਕਰਦੇ ਤਾਂ ਉਹਨਾਂ ਦੀਆਂ, ਦੇਖੋ ਮੈਂ ਤਾਂ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਾਂਗਾ ਜੀ, ਚਾਹੇ ਉਹ ਸਾਡਾ ਲੋਕਲ ਪ੍ਰਸ਼ਾਸਨ ਹੈ, ਚਾਹੇ ਉਹ ਸਾਡੀਆਂ ਸਰਕਾਰਾਂ ਹੈ, ਚਾਹੇ ਉਹ ਸਾਡੀ ਸਾਡੀ ਜਿੰਨੀ ਵੀ ਜਨਤਾ ਹੈ, ਜਿੱਥੇ ਗਲਤ ਹੁੰਦਾ ਉੱਥੇ ਬੋਲੋ, ਕਿਉਂਕਿ ਨਾ ਬੋਲਣ ਨਾਲ ਸਾਡਾ ਦੇਸ਼ ਜਿਹੜਾ ਉਹ ਰੱਦੀ ਦੀ ਟੋਕਰੀ 'ਚ ਗਿਰੀ ਜਾਂਦਾ, ਗਿਰੀ ਜਾਂਦਾ, ਗਿਰੀ ਜਾਂਦਾ। ਕੱਲ੍ਹ ਨੂੰ ਅਸੀਂ ਇਹ ਤਿੰਨ ਵਰਡ ਮੈਂ ਬੋਲਣ ਲੱਗਾ, ਤਿੰਨ ਵਰਡ ਦੇ ਵਿੱਚ ਪੂਰੀ ਦੁਨੀਆ ਸਿਮਟ ਜਾਂਦੀ ਆ। ਮੈਨੂੰ ਕੀ, ਤੈਨੂੰ ਕੀ ਅਤੇ ਸਾਨੂੰ ਕੀ। ਮੈਨੂੰ ਕੀ ਮਤਲਬ ਮੈਂ ਜਾ ਰਿਹਾ ਹਾਂ ਤਾਂ ਮੈਨੂੰ ਦਿਖਿਆ ਤਾਂ ਮੈਂ ਬੋਲ ਪਿਆ, ਨਹੀਂ ਤਾਂ ਮੈਂ ਵੀ ਕਹਿਣਾ ਸੀ ਮੈਨੂੰ ਕੀ। ਦੂਸਰਾ ਅਗਰ ਬੋਲਣ ਲੱਗਦਾ ਮੈਂ ਉਹਨੂੰ ਪੁੱਛਣਾ ਸੀ ਉਹ ਤੈਨੂੰ ਕੀ, ਹੈ ਨਾ। ਅਤੇ ਜਦੋਂ ਮੈਨੂੰ ਕੀ ਤੈਨੂੰ ਕੀ, ਤਾਂ ਫਿਰ ਦੋਨੋਂ ਅਸੀਂ ਇਕੱਠੇ ਉੱਦਾਂ ਦੇ ਹੀ ਹੋ ਗਏ, ਫਿਰ ਸਾਨੂੰ ਕੀ ਵੀ ਪ੍ਰਸ਼ਾਸਨ ਕਰੂਗਾ। ਪ੍ਰਸ਼ਾਸਨ ਤਾਂ ਵੈਸੇ ਹੀ ਵਿਚਾਰਾ ਨਫੱਲਕ ਹੋਇਆ ਪਿਆ, ਹੁਣ ਤਾਂ ਸਵੇਰੇ ਨੌ ਪੰਜ ਨੌ ਤੋਂ ਲੈ ਕੇ ਜਿਹੜੀਆਂ ਪੰਜ ਤਰੀ ਟਾਈਮਿੰਗ ਹੈਗੀ ਨੌ ਤੋਂ ਪੰਜ ਦੀ। ਉਹ ਸਿਰਫ ਆਪਣੀਆਂ ਸੈਲਰੀਆਂ ਪਿੱਛੇ ਬੈਠਾ ਵੀ ਮੈਂ ਆਪਣੀਆਂ ਸੈਲਰੀਆਂ ਲੈ ਲਵਾਂ, ਮੈਨੂੰ ਸੈਲਰੀਆਂ ਆਉਂਦੀਆਂ ਰਹਿਣ। ਕਿਉਂ
ਸਰ, ਪਹਿਲੇ ਵੀ ਤੁਸੀਂ ਕਚਹਿਰੀਆਂ ਦੇ ਵਿੱਚ ਆਏ ਹੋਵੋਗੇ ਤੇ ਕਿਹੋ ਜਿਹੀ ਹਾਲਤ ਸੀਗੀ ਤੇ ਹੁਣ ਕਿਹੋ ਜਿਹੀ?
ਸਰ, ਲਗਾਤਾਰ ਮੈਨੂੰ ਗਿਆਰਾਂ ਸਾਲ ਹੋ ਗਏ ਇੱਥੇ ਆਉਂਦੇ ਲਗਾਤਾਰ, ਕਿਉਂਕਿ ਅਸੀਂ ਐਜੂਕੇਸ਼ਨ 'ਤੇ ਕੰਮ ਕਰਦੇ ਆ ਰਹੇ ਹਾਂ। ਜਿੰਨਾ ਗੰਦ ਇੱਥੇ, ਉਨਾ ਹੀ ਗੰਦ ਸਾਡੀ ਐਜੂਕੇਸ਼ਨ 'ਚ ਹੈ। ਬਹੁਤ ਤਰੀਕਾ ਆ ਕਿ ਅਸੀਂ ਇਸ ਚੀਜ਼ ਨੂੰ ਸਮਝਾ ਸਕੀਏ, ਸਮਝਾ ਸਕੀਏ। ਸਮਝਾਉਣ ਦੇ ਤਰੀਕੇ ਸਾਡੇ ਗਲਤ ਹੋ ਸਕਦੇ ਆ, ਕਈਆਂ ਨੂੰ ਦੁੱਖ ਵੀ ਲੱਗੂਗਾ ਵੀ ਇਹ ਐਵੇਂ ਬੋਲਦਾ, ਪਰ ਕਹਿੰਦੇ ਜਿਹੜਾ ਸੱਚ ਹੁੰਦਾ ਨਾ, ਉਹ ਥੋੜ੍ਹਾ ਕੱਚ ਵਾਂਗੂ ਚੁੱਭਦਾ ਵੀ ਆ। ਜੇ ਚੁੱਭਿਆ ਆ ਤਾਂ ਪਲੀਜ਼ ਇਹਨੂੰ ਸਫਾਈ ਕਰਾ ਲਓ, ਹੱਥ ਜੋੜ ਕੇ ਬੇਨਤੀ। ਪਤਾ ਨਹੀਂ ਇੱਥੋਂ ਲੱਖਾਂ ਲੋਕਾਂ ਨੇ ਲੰਘਣਾ।
ਗਰਮੀਆਂ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਡੇਂਗੂ, ਮਲੇਰੀਆ ਕਿੰਨਾ ਕੁਛ ਹੁੰਦਾ। ਕਹਿੰਦੇ ਕਿ ਤੁਸੀਂ ਘਰ ਨੂੰ ਸਾਫ਼ ਰੱਖੋ, ਕੂਲਰ ਸਾਫ਼ ਰੱਖੋ, ਹਨਾ, ਕਿੰਨਾ ਕੁਛ ਕਹਿੰਦੇ ਆ। ਤੁਹਾਨੂੰ ਪਤਾ ਹੀ ਆ ਕਿ ਹੁਣ ਇਹ ਇਹ ਇਹਨਾਂ ਦੇ ਦਫ਼ਤਰ ਦੇ ਬਾਹਰ ਹੀ ਹੈਗਾ।
ਦੇਖੋ, ਇਹ ਪੱਤੇ ਜਿਹੜੇ ਹੋਣੇ ਆ ਬਿਲਕੁਲ ਸੁੱਕੇ ਹੋਣੇ ਆ। ਅਗਰ ਇੱਥੋਂ ਆਂਦਾ ਜਾਂਦਾ ਕੋਈ ਸਿਗਰਟ ਬੀੜੀ ਪੀਂਦਾ ਹੋਇਆ, ਕਿਸੇ ਨੇ ਕੁਛ ਇਹਦੇ 'ਤੇ ਸਿੱਟ ਦਿੱਤਾ ਤੇ ਇੱਥੇ ਅੱਗ ਲੱਗਣ ਦਾ ਵੀ ਖਤਰਾ ਹੈ। ਸੋ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਾਂ ਤਾਂ ਇਹਨੂੰ ਚੁਕਾ ਦਿਓ ਜਾਂ ਸਾਨੂੰ ਫੋਨ ਕਰ ਦਿਆ ਕਰੋ, ਅਸੀਂ ਆ ਜਾਇਆ ਕਰਾਂਗੇ, ਅਸੀਂ ਚੱਕ ਜਿਆ ਕਰਾਂਗੇ ਤੁਹਾਡੇ ਸਾਰੇ ਕੁਛ। ਜੇ ਨਹੀਂ ਕੰਮ ਹੁੰਦਾ ਤਾਂ ਸਾਨੂੰ ਦੱਸ ਦਿਓ, ਅਸੀਂ ਬਾਹਰ ਬਹਿ ਕੇ ਟਾਈਪਰਾਈਟਰਾਂ ਲੈ ਕੇ ਅਸੀਂ ਆਪ ਕਰ ਦਿਆ ਕਰਾਂਗੇ ਕੰਮ। ਸੋ ਅਸੀਂ ਤਾਂ ਦੇਖੋ ਹੈਲਪ ਹੀ ਕਰ ਸਕਦੇ ਹਾਂ, ਇੱਦੂ ਉੱਤੇ ਸਾਡੇ ਤੋਂ ਵੀ ਕੁਛ ਨਹੀਂ ਹੋਣਾ।
ਕੀ ਕਹਿਣਾ ਤੁਹਾਨੂੰ?
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਵੀ ਜਿਹੜਾ ਲੁਧਿਆਣਾ ਦਾ ਜਿਹੜਾ ਕੋਰਟ ਕਚਹਿਰੀ ਕੰਪਲੈਕਸ ਆ, ਉਰੇ ਹੀ ਸਾਰਾ ਯਾਨੀ ਕਿ ਵੱਖ-ਵੱਖ ਰਾਜਨੀਤਿਕ ਪੋਲੀਟੀਕਲ ਪਾਰਟੀਆਂ ਦੇ ਬੰਦੇ ਆਉਂਦੇ ਆ ਅਤੇ ਸਾਰੇ ਅਫਸਰ ਸਾਹਿਬਾਨ ਉਰੇ ਆ, ਸੀ ਪੀ ਸਾਹਿਬ ਦਾ ਦਫ਼ਤਰ ਉਰੇ ਆ, ਡੀ ਸੀ ਸਾਹਿਬ ਦਾ ਦਫ਼ਤਰ ਉਰੇ ਆ। ਅਤੇ ਸਭ ਤੋਂ ਵੱਡੀ ਗੱਲ ਜਿਹੜੀ ਵੀ ਭਾਰਤ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਮਹਾਨ ਸਟੈਚੂ ਤੁਸੀਂ ਦੇਖ ਰਹੇ ਹੋ ਵੀ ਉਹ ਵੀ ਸਥਾਪਿਤ ਆ ਇੱਥੇ, ਅਤੇ ਉਹਦੇ ਸਾਹਮਣੇ ਪੂਰੇ ਵੀ ਇੱਕ ਗੰਦਗੀ ਦਾ ਢੇਰ ਬਣਿਆ ਹੋਇਆ ਵਾ। ਕਿਆ ਪ੍ਰਸ਼ਾਸਨ ਨੂੰ ਇਹ ਚੀਜ਼ ਇਸ ਚੀਜ਼ ਵੱਲ ਧਿਆਨ ਨਹੀਂ ਹੈ? ਚਲੋ ਅਸੀਂ ਤਾਂ ਲੁਧਿਆਣੇ ਦੇ ਵਾਸੀ ਹਾਂ, ਵੀ ਜਿਹੜਾ ਬਾਹਰੋਂ ਆਇਆ ਬੰਦਾ ਉਹ ਵੀ ਜਦ ਉਰੇ ਆ ਕੇ ਵੀ ਕੋਈ ਪਬਲਿਕ ਡੀਲਿੰਗ ਲਈ ਆਉਂਦੇ ਆ, ਕੋਈ ਅਫਸਰ ਸਾਹਿਬਾਨ ਨੂੰ ਮਿਲਣ ਆਉਂਦੇ ਆ, ਕੋਈ ਆਰ ਟੀ ਆਫਿਸ ਆਉਂਦੇ ਆ, ਉਹਨਾਂ ਨੂੰ ਇਹ ਕੂੜਾ ਕਰਕਟ ਦਿਖਦਾ ਤਾਂ ਇੱਥੋਂ ਇਹ ਲੱਗਦਾ ਵਾ ਵੀ ਪੂਰਾ ਲੁਧਿਆਣਾ ਸ਼ਹਿਰ ਹੀ ਵੀ ਕੂੜੇ ਦਾ ਹੋਣਾ ਵਾ। ਸੋ ਮੈਂ
ਇਹ ਨਵਾਂ ਬਣਾਇਆ ਇਹਨਾਂ ਨੇ, ਪਹਿਲੇ ਤਾਂ ਤੁਹਾਨੂੰ ਪਤਾ ਹੀ ਕਿ ਇੱਥੇ ਪੁਰਾਣਾ ਪਾਰਕਿੰਗ ਵੀ ਹੁੰਦੀ ਸੀ ਤੇ ਹੁਣ ਨਵਾਂ ਬਣਾਉਣ ਦੇ ਬਾਵਜੂਦ ਆਹ ਚੀਜ਼ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ।
ਇਹ ਜਿਹੜੀ ਪ੍ਰਸ਼ਾਸਨ ਦੀ ਨਾ ਨਾਕਾਮੀ ਆ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਆਪ ਜੀ ਦੇ ਮਾਧਿਅਮ ਤੋਂ ਵੀ ਇਸ ਚੀਜ਼ ਵੱਲ ਜ਼ਰੂਰ ਧਿਆਨ ਦਿਓ, ਕਿਉਂਕਿ ਜਿਹੜਾ ਕੋਰਟ ਕਚਹਿਰੀ ਕੰਪਲੈਕਸ ਆ ਅਤੇ ਆਪਣਾ ਡੀ ਸੀ ਆਫਿਸ ਆ, ਇਹ ਜਿਹੜਾ ਮਿਨੀ ਸੈਕਟਰੀਏਟ ਆਪਾਂ ਕਹਿੰਦੇ ਹਾਂ ਜਿਹਨੂੰ, ਵੀ ਜੇ ਇਹ ਸਾਫ਼ ਸੁਥਰਾ ਹੋਊਗਾ ਤਾਂ ਸਾਡਾ ਲੁਧਿਆਣਾ ਆਟੋਮੈਟਿਕਲੀ ਸਾਫ਼ ਸੁਥਰਾ ਸ਼ੋਅ ਹੋਊਗਾ। ਪਰ ਜੇ ਇਹ ਨਹੀਂ ਸਾਫ਼ ਸੁਥਰਾ ਹੋਊਗਾ ਤਾਂ ਲੋਕਾਂ ਨੂੰ ਐਗਜ਼ਾਮਪਲ ਸੈੱਟ ਹੁੰਦੀ ਆ ਵੀ ਜੇ ਆਪਣਾ ਇੱਕ ਵੀ ਜਿੱਥੇ ਮੁੱਖ ਦਫ਼ਤਰ ਆ, ਮੁਖਿਆਲੇ ਨੇ, ਸਾਰੇ ਹੈੱਡ ਆਫਿਸ ਨੇ, ਹਰ ਡਿਫਰੈਂਟ ਡਿਫਰੈਂਟ ਪ੍ਰਕਾਰ ਦੇ ਜਿਹੜੇ ਆਪਣੇ ਅਧਿਕਾਰੀ, ਉੱਚ ਅਧਿਕਾਰੀ ਬਹਿੰਦੇ ਆ, ਜੇ ਉਹ ਉਹੀ ਵਾਤਾਵਰਨ ਉੱਥੇ ਦਾ ਸਾਫ਼ ਸੁਥਰਾ ਨਹੀਂ ਹੋਊਗਾ ਤਾਂ ਹੋਰ ਲੁਧਿਆਣੇ ਦਾ ਕਿੱਥੇ ਸਾਫ਼ ਸੁਥਰਾ ਹੋਊਗਾ? ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਸ਼ਾਸਨ ਨੂੰ ਬੇਨਤੀ ਆ, ਲੁਧਿਆਣੇ ਦੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਆ ਵੀ ਇਸ ਚੀਜ਼ ਵੱਲ ਜ਼ਰੂਰ ਧਿਆਨ ਦਿਓ। Thank you very much.
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੋ ਅੱਜ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਡੀਸੀ ਆਫਿਸ ਇੱਥੇ ਆਇਆ ਸੀਗਾ, ਅੱਜ ਕੋਈ ਕੰਮ ਸੀ ਮੈਨੂੰ। ਅੱਜ ਜੋ ਇੱਥੇ ਦਾ ਮੰਜ਼ਰ ਦੇਖਦੇ ਹੋਏ ਆ, ਤੁਸੀਂ ਦੇਖ ਲਓ ਪਿੱਛੇ ਕਿੰਨਾ ਡੰਪ ਲੱਗਿਆ ਕੂੜੇ ਦਾ, ਤੇ ਮੈਂ ਬੇਨਤੀ ਕਰਦਾ ਡੀਸੀ ਸਾਹਿਬ ਨੂੰ ਕਿ ਇਸ ਕੂੜੇ ਦੇ ਢੇਰ ਨੂੰ ਚੁਕਾਇਆ ਜਾਵੇ। ਬੜੀ ਮੁਸ਼ਕਲ ਆ। ਉਹ ਦੇਖੋ ਬੀਬੀਆਂ ਵਿਚਾਰੀਆਂ ਥੱਲੇ ਬੈਠੀਆਂ, ਨਾ ਕੋਈ ਟੇਬਲ ਆ ਔਰ ਗੰਦ ਦਾ ਢੇਰ ਲੱਗਿਆ ਪਿਆ ਵਾ। ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਪਰੇਸ਼ਾਨ ਬੈਠੇ ਨੇ। ਇੱਥੇ ਕੋਈ ਨਾ ਕੋਈ ਟੇਬਲ ਵਗੈਰਾ ਲਗਵਾਏ ਜਾਣ ਬੈਠਣ ਵਾਸਤੇ, ਤੇ ਕੋਈ ਪਾਣੀ ਦੀ ਕੋਈ ਫੈਸਿਲਿਟੀ ਹੋਵੇ। ਬਾਹਰ ਜਿਹੜੇ ਲੋਕ ਧੁੱਪੇ ਖੜੇ ਆ, ਬਾਹਰ ਖੜੇ ਕੋਈ ਕੰਮ ਕਰਾਉਣ ਆਉਂਦਾ ਵਾ, ਇੱਥੇ ਪਾਣੀ ਦੀ ਕੋਈ ਐਡੀ ਕੋਈ ਫੈਸਿਲਿਟੀ ਨਜ਼ਰ ਨਹੀਂ ਆਈ। ਤੇ ਜਿਹੜਾ ਡੰਪ ਜਿਹੜਾ ਜ਼ਰੂਰੀ ਆ, ਉਹ ਕੂੜੇ ਦਾ ਜਿਹੜਾ ਗੰਦ ਇੱਥੇ ਪਿਆ ਵਾ, ਇੰਨਾ ਬੁਰਾ ਹਾਲ ਆ। ਇੰਨੀ ਵਧੀਆ ਲੋਕੇਸ਼ਨ ਆ, ਸਾਰੇ ਲੋਕ ਇੱਥੇ ਆਉਂਦੇ, ਪਬਲਿਕ ਪਲੇਸ ਆ, ਅੱਜ ਇੱਥੇ ਬਹੁਤ ਬੁਰਾ ਹਾਲ ਆ, ਦੇਖ ਕੇ ਬਹੁਤ ਬੁਰਾ ਲੱਗਿਆ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨੂੰ ਜਲਦ ਤੋਂ ਜਲਦ ਚੁਕਵਾਇਆ ਜਾਵੇ।
ਕਿੰਨੇ ਦਿਨ ਤੋਂ ਇੱਥੇ?
S M Z Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।